ਅਸੀਂ ਮੰਡੀਆਂ ਮਾਡਰਨ ਬਣਾਉਣ ਨੂੰ ਫਿਰਦੇ ਹਾਂ ਵੀ ਮੰਡੀਆਂ ਜਿਹੜੀਆਂ ਉਹਨੂੰ ਹੋਰ ਮਾਡਰਨ ਕਰੀਏ, ਉਹਨਾਂ ਨੂੰ ਵਧੀਆ ਤਰੀਕੇ। ਉਹ ਕਹਿੰਦੇ ਮੰਡੀਆਂ ਹੀ ਖਤਮ ਕਰ ਦੇਣਾ, ਜਿਹੜਾ ਹੁਣ ਨਵਾਂ ਕਾਨੂੰਨ ਕਹਿੰਦਾ। ਸੇਮ ਹੀ ਤਾਂ ਹੈਗਾ ਸੀ ਫਿਰ, ਉਹ ਤੀਜਾ ਕਾਨੂੰਨ ਸੀ ਜਿਹੜਾ, ਤੇ ਸੇਮ ਹੀ ਹੈਗਾ ਉਹ। ਸੋ ਇੱਕ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਅਸੀਂ ਉਹਨੂੰ ਸਰਕਾਰ ਵੱਲੋਂ ਰਿਕਮੈਂਡ ਕਰੀਏ। ਪੰਜਾਬ ਵੱਲੋਂ ਅਸੀਂ ਲਿਖ ਕੇ ਭੇਜ ਰਹੇ ਹਾਂ ਕਿ ਜੀ ਬਿਲਕੁਲ ਨਹੀਂ ਅਸੀਂ ਐਕਸੈਪਟ ਕਰਾਂਗੇ ਇਸ ਕਾਨੂੰਨ। ਤੁਸੀਂ ਕਿਤੇ ਹੋਰ ਟਰਾਈ ਕਰ ਲਓ ਪੂਰੇ ਦੇਸ਼ 'ਚ, ਜੇ ਕਾਮਯਾਬ ਹੋ ਗਏ ਸਾਡੇ ਨਾਲ ਗੱਲ ਕਰ ਲਿਓ ਫਿਰ ਬਾਅਦ 'ਚ। ਡੀਏਪੀ ਤੁਹਾਡੇ ਤੋਂ ਪੂਰੀ ਨਹੀਂ ਹੁੰਦੀ, ਚੌਲ ਤੁਹਾਡੇ ਤੋਂ ਪੁਰਾਣੇ ਚੱਕੇ ਨਹੀਂ ਜਾਂਦੇ, ਤੇ ਨਵੀਆਂ ਤੁਸੀਂ ਜਿਹੜੀਆਂ ਆਪਾਂ ਕਹਿੰਦੇ ਸਿੰਗਣੀਆਂ ਛੇੜੀ ਜਾਂਦੇ ਹੋ ਤੁਸੀਂ। ਸੋ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਕੋਈ supreme court ਦਾ, ਮਾਣਯੋਗ supreme court ਦਾ ਅਸੀਂ ਇੱਜ਼ਤ ਕਰਦੇ ਹਾਂ, ਉਹਨਾਂ ਦਾ ਫੈਸਲਾ ਸਿਰ ਮੱਥੇ ਹੈ। ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਨਸ਼ੀਅਸ ਹਾਂ, ਹਰ ਵਕਤ ਅਲਰਟ ਹਾਂ। ਉਹਨਾਂ ਨੂੰ ਕਿਹਾ ਵੀ ਹੋਇਆ, ਸਾਡੀ ਉਹਨਾਂ ਦੇ ਜਿਹੜੀ ਆਲੇ ਦੁਆਲੇ ਜਥੇਬੰਦੀ ਹੈ ਦੇ ਹੋਰ ਸੀਨੀਅਰ ਲੀਡਰ ਨੇ ਇਨ ਟੱਚ। ਮੈਂ ਵੀ ਜਦੋਂ ਗੱਲ ਕੀਤੀ ਸੀ ਡੱਲੇਵਾਲ ਸਾਹਿਬ ਨੇ ਇਹੀ ਕਿਹਾ ਸੀਗਾ, ਕੋਈ ਹੈਲਥ ਐਮਰਜੈਂਸੀ ਚ ਨਾ ਪਾਇਓ, ਅਸੀਂ ਤੁਹਾਡੇ ਨਾਲ ਖੜਾਂਗੇ, ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜੇ ਕਿ ਕਿਸੇ ਦੀ ਆਪਸ 'ਚ ਹੀ। ਪੰਜਾਬ ਪੁਲਿਸ ਕੌਣ ਹੈ ਜੀ? ਉਹ ਵੀ ਕਿਸਾਨਾਂ ਦੇ ਮੁੰਡੇ ਆ। ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਰੱਬ ਨਾ ਕਰੇ ਹੁੰਦੀ ਹੈ, ਕੌਣ ਕੌਣ ਆਪਾਂ ਭਾਈ ਭਾਈ ਲੜਾਂਗੇ। ਉਹ ਚਾਹੁੰਦੇ ਆ ਵੀ ਲੜ ਪੋ। ਸੋ ਇਸ ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉੱਥੇ ਆਵਾਜ਼ ਉਠਾਈ ਹੈ। ਪਾਰਲੀਮੈਂਟ ਜਦੋਂ ਸੈਸ਼ਨ ਚੱਲਦਾ ਸੀ, ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ, ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਆਵਾਜ਼ ਉਠਾਈ ਸੀ। ਅਸੀਂ।